ਉਹ ਅੰਕਲ ਜੀ ਦਾਰੂ ਪੀ ਰਹੇ ਸੀਗੇ ਜੀ। ਮੈਂ ਨਹੀਂ ਉਹਨਾਂ ਨੂੰ ਜਾਣਦਾ, ਮੈਂ ਤਾਂ ਮਿਲਿਆ ਵੀ ਤੋਂ ਪਹਿਲੀ ਵਾਰ ਤੁਹਾਨੂੰ ਫੋਨ ਤੇ ਦੇਖਿਆ ਸੀਗਾ, ਤੁਸੀਂ ਰੋ ਰਹੇ ਸੀਗੇ। ਦੂਜੀ ਵਾਰ ਭੈਣ ਮੇਰੀ ਤੁਹਾਨੂੰ ਅੱਜ ਮਿਲ ਰਹੇ ਆ। ਉਹ ਅੰਕਲ ਕੋਈ ਦਾਰੂ ਦੂਰੂ ਨਹੀਂ ਜੀ ਪੀ ਰਹੇ ਸੀਗੇ, ਗਲਤ ਗੱਲ ਹੈ ਜੀ। ਤੁਸੀਂ ਕੈਮਰੇ ਕਢਾ ਲਿਓ ਪਹਿਲੀ ਗੱਲ। ਤੁਹਾਨੂੰ ਲੱਗ ਰਿਹਾ ਨਾ ਵੀ ਅੰਕਲ ਨੇ ਹੱਥ ਚੱਕਿਆ, ਔਨ ਰਿਕਾਰਡ ਆ ਜੂਗੀ ਜੀ ਚੱਕੇ ਜੀ। ਤੁਸੀਂ ਫੋਟੋ ਦਿਖਾ ਦਿਓ ਲੱਪੜ ਮਾਰਦੇ ਹੋਏ। ਦੂਜੀ ਗੱਲ ਦਾਰੂ, ਇਹ ਗਲਤ ਹੈ ਜੀ। ਸਾਰਾ ਸਾਰ ਉਹਨਾਂ ਨੂੰ ਬਦਨਾਮ ਕਰਿਆ ਜਾ ਰਿਹਾ ਵੀ ਦਾਰੂ ਪੀ ਰਹੇ, ਕੋਈ ਦਾਰੂ ਦੂਰੂ ਨਹੀਂ ਪੀ ਰਹੇ।
ਔਰ ਦੂਜੀ ਗੱਲ ਕਿ ਕਰਨਲ ਸਾਹਿਬ ਨੂੰ ਤੇ ਉਹਨਾਂ ਦੇ ਬੇਟੇ ਨੂੰ ਇਹਨਾਂ ਨੇ ਉਹਨਾਂ ਨੂੰ ਮਾਰਿਆ ਸੀ ਜਾਂ ਉਹਨਾਂ ਨੇ ਪਹਿਲੇ ਹੱਥ ਚੱਕਿਆ ਸੀ?
ਨਹੀਂ, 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 ਉਹ ਜਿਹੜਾ ਫੌਜੀ ਸਾਹਿਬ ਸੀ, ਉਹਨਾਂ ਤੇ ਹੱਥ ਚੱਕਿਆ ਗਿਆ ਸੀ।
ਇਹ ਪ੍ਰੂਫ ਹੋ ਗਿਆ, ਇਹ ਖਰੇ ਖੂਨ ਨਾਲ ਥੱਪੜ ਮਾਰਿਆ, ਮੁੱਕਾ ਮਾਰਿਆ।
ਉਹ ਅੰਕਲ ਜੀ ਦਾਰੂ ਪੀ ਰਹੇ ਸੀਗੇ ਜੀ। ਮੈਂ ਨਹੀਂ ਉਹਨਾਂ ਨੂੰ ਜਾਣਦਾ, ਮੈਂ ਤਾਂ ਮਿਲਿਆ ਵੀ ਤੋਂ ਪਹਿਲੀ ਵਾਰ ਤੁਹਾਨੂੰ ਫੋਨ ਤੇ ਦੇਖਿਆ ਸੀਗਾ, ਤੁਸੀਂ ਰੋ ਰਹੇ ਸੀਗੇ। ਦੂਜੀ ਵਾਰ ਭੈਣ ਮੇਰੀ ਤੁਹਾਨੂੰ ਅੱਜ ਮਿਲ ਰਹੇ ਆ। ਉਹ ਅੰਕਲ ਕੋਈ ਦਾਰੂ ਦੂਰੂ ਨਹੀਂ ਜੀ ਪੀ ਰਹੇ ਸੀਗੇ, ਗਲਤ ਗੱਲ ਹੈ ਜੀ। ਤੁਸੀਂ ਕੈਮਰੇ ਕਢਾ ਲਿਓ ਪਹਿਲੀ ਗੱਲ। ਤੁਹਾਨੂੰ ਲੱਗ ਰਿਹਾ ਨਾ ਵੀ ਅੰਕਲ ਨੇ ਹੱਥ ਚੱਕਿਆ, ਔਨ ਰਿਕਾਰਡ ਆ ਜੂਗੀ ਜੀ ਚੱਕੇ ਜੀ। ਤੁਸੀਂ ਫੋਟੋ ਦਿਖਾ ਦਿਓ ਲੱਪੜ ਮਾਰਦੇ ਹੋਏ। ਦੂਜੀ ਗੱਲ ਦਾਰੂ, ਇਹ ਗਲਤ ਹੈ ਜੀ। ਸਾਰਾ ਸਾਰ ਉਹਨਾਂ ਨੂੰ ਬਦਨਾਮ ਕਰਿਆ ਜਾ ਰਿਹਾ ਵੀ ਦਾਰੂ ਪੀ ਰਹੇ, ਕੋਈ ਦਾਰੂ ਦੂਰੂ ਨਹੀਂ ਪੀ ਰਹੇ।
ਔਰ ਦੂਜੀ ਗੱਲ ਕਿ ਕਰਨਲ ਸਾਹਿਬ ਨੂੰ ਤੇ ਉਹਨਾਂ ਦੇ ਬੇਟੇ ਨੂੰ ਇਹਨਾਂ ਨੇ ਉਹਨਾਂ ਨੂੰ ਮਾਰਿਆ ਸੀ ਜਾਂ ਉਹਨਾਂ ਨੇ ਪਹਿਲੇ ਹੱਥ ਚੱਕਿਆ ਸੀ?
ਨਹੀਂ, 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 ਉਹ ਜਿਹੜਾ ਫੌਜੀ ਸਾਹਿਬ ਸੀ, ਉਹਨਾਂ ਤੇ ਹੱਥ ਚੱਕਿਆ ਗਿਆ ਸੀ।
ਇਹ ਪ੍ਰੂਫ ਹੋ ਗਿਆ, ਇਹ ਖਰੇ ਖੂਨ ਨਾਲ ਥੱਪੜ ਮਾਰਿਆ, ਮੁੱਕਾ ਮਾਰਿਆ।